ਮੈਂ ਤੁਹਾਡਾ ਦਿਮਾਗ ਖਰਾਬ ਕਰਦੀ ਆ ਨਾ ਤੇ ਮੈਂ ਹੀ ਮਰ ਜੰਨੀ ਆ, ਸਿਆਪਾ ਹੀ ਨਿਬੇੜਦੀ ਆ।
ਮੰਮੀ, ਇਦਾਂ ਨਹੀਂ ਕਰੀਦਾ ਹੁੰਦਾ, ਜਿਹੜੀ ਗੱਲ ਹੁੰਦੀ ਉਹ ਮੰਨ ਲਈਦੀ ਹੁੰਦੀ ਆ।
ਮੰਨਣਾ ਕਿੱਦਾਂ? ਹਰ ਗੱਲੇ ਮੰਮੀ ਗਲਤ, ਹਰ ਗੱਲੇ ਮੰਮੀ ਗਲਤ ਆ। ਮੰਮੀ ਕਰੇ ਕੀ ਇਹ ਦੱਸ ਨਾ।
ਚਲਾ ਛੱਡੋ ਆ।
ਨਹੀਂ, ਮੈਂ ਅੱਜ ਖਾ ਕੇ ਮਰਨਾ ਹੀ ਮਰਨਾ, ਛੱਡ ਦੇ ਤੂੰ।
ਮੰਮੀ ਕਿਉਂ ਉਹ ਗੱਲ ਕਰੀ ਜਾਂਦੇ ਫਿਰ?
ਮੈਂ ਤੈਨੂੰ ਕਹਿਣ ਡਈ ਆ ਨਾ, ਤੈਨੂੰ ਭਰਜਾਈ ਤੇਰੀ ਸੱਚੀ ਲੱਗਦੀ ਆ ਨਾ।
ਜੇ ਨਹੀਂ, ਜੇ ਤੁਸੀਂ ਸੱਚੇ, ਮੈਂ ਤੁਹਾਨੂੰ ਇਹੋ ਕਿਹਾ ਨਾ ਵੀ ਉੱਥੇ ਬਹਿ ਕੇ ਗੱਲ ਕਰ ਲੈਣੀ।
ਨੂੰ ਹਰ ਗੱਲ ਤੇ ਮੰਮੀ ਦੀ ਗਲਤੀ ਕੱਢੀ ਜਾਨੀ, ਜਿਹੜਾ ਆਉਂਦਾ ਉਹ ਚਾਚਾ ਤੇਰਾ ਆਉਂਦਾ ਤਦ ਉਹ ਗਲਤੀ ਕੱਢਦਾ, ਚਾਚੀ ਆਉਂਦੀ ਉਹ ਗਲਤੀ ਕੱਢਦੀ, ਤੇ ਇਹਨੂੰ ਚੰਗਾ ਮਰ ਜਾਣਾ ਵਾ।
ਫਿਰ ਤੁਸੀਂ ਕੀ ਚਾਹੁੰਦੇ ਜੇ? ਨਹੀਂ ਕਰਦੀ ਆ, ਛੱਡ ਦੋ। ਜੋ ਤੁਸੀਂ ਕਹਿੰਦੇ ਮੈਂ ਉਹ ਕਰ ਲੈਣੀ ਆ, ਛੱਡ ਦੋ, ਆ ਛੱਡ ਦੋ।
ਮੈਂ ਚਾਹੁੰਨੀ ਆ ਆ ਮੈਂ ਮੇਰੇ ਗੱਲ ਤੇ ਸੁਣ, ਧੀਆਂ ਪੁੱਤ ਹੀ ਗੱਲ ਸੁਣਦੇ ਹੁੰਦੇ ਆ, ਧੀਆਂ ਪੁੱਤ ਹੀ ਜਦੋਂ ਕਿਸੇ ਦੇ ਮਗਰ ਲੱਗ ਜਾਣ ਫਿਰ ਮਾਂ ਕੀ ਕਰੇ? ਮਾਂ ਦਾ ਜੀਣ ਦਾ ਕੀ ਫਾਇਦਾ ਵਾ?
ਠੀਕ ਆ ਮੰਮੀ, ਜਦੋਂ ਉਹਨਾਂ ਨੂੰ ਸੁਣਦੀ ਫਿਰ ਉਹ ਸੱਚੀ ਲੱਗਦੇ ਆ, ਮੈਂ ਤੁਹਾਡੀ ਸੁਣ ਲੈਣੀ, ਇਹਨੂੰ ਛੱਡ ਦੋ। ਇਹਨੂੰ ਛੱਡ
ਮੇਰੀ ਗੱਲ ਸੁਣ, ਮੈਂ ਨਹੀਂ ਛੱਡਣੀ, ਮੈਂ ਖਾਣਾ ਖਾਣੀ ਖਾਣੀ ਅੱਜ।
ਤੁਸੀਂ ਜੋ ਕਹੋਗੇ ਮੈਂ ਉਹ ਮੰਨ ਲੈਣੀ ਆ, ਛੱਡ ਦੋ।
ਨਹੀਂ ਛੱਡਣੀ।
ਛੱਡ ਦੇ ਮੰਮੀ, ਆਖੇ ਲੱਗ ਜਾਈਦਾ ਹੁੰਦਾ ਵਾ, ਛੱਡ ਦੇ।
ਪਹਿਲ ਫਿਰ ਮੇਰਾ ਕਹਿਣਾ ਮੰਨ, ਮੇਰੀ ਗੱਲ ਸੁਣ।
ਹਾਂ, ਕੋਈ ਨਹੀਂ, ਮੈਂ ਮੰਨ ਲੈਣੀ। ਤੁਸੀਂ
ਤੈਨੂੰ ਭਰਜਾਈ ਹਰ ਗੱਲੇ ਤੈਨੂੰ ਸੱਚੀ ਲੱਗਦੀ, ਮੇਰੀ ਇੱਕ ਗੱਲ ਵੀ ਨਹੀਂ ਤੈਨੂੰ ਚੰਗੀ ਲੱਗਦੀ। ਮੈਂ ਤੇਰੀ ਮਾਂ ਵਾਂ, ਜਨਮ ਦਿੱਤਾ ਵਾ ਤੈਨੂੰ, ਅਕਲ ਕਰ ਥੋੜੀ ਬਹੁਤੀ।
ਮੰਮੀ, ਸ਼ੀਸ਼ੇ ਦਾ ਢੱਕਣ ਢਿੱਲਾ ਹੋਣ ਡਿਆ, ਖੁੱਲ ਕੇ ਅੱਖਾਂ 'ਚ ਪੈ ਜਾਊਗੀ।
ਪੈ ਜੇ ਰੋਜ਼ ਦੇ ਆ ਜਿਹੜੇ ਨ- ਰੋਜ਼ ਦੀਆਂ ਗੱਲਾਂ ਸੁਣਨ ਨਾਲੋਂ ਇੱਕ ਦਿਨ ਖਹਿੜਾ ਤੇ ਛੁੱਟ ਜੂ ਮੇਰਾ।
ਤੁਸੀਂ ਤੁਸੀਂ ਜੋ ਕਹਿੰਦੇ ਮੈਂ ਉਹ ਮੰਨ ਲੈਣੀ, ਦੱਸੋ ਕੀ ਗੱਲ, ਮੈਂ ਮੰਨ ਲੈਣੀ।
ਮਨਜੀਤ, ਮੈਨੂੰ ਇਹ ਦੱਸ ਵੀ ਭਰਜਾਈ ਤੇਰੀ ਤੇ ਹੁਣ ਆਈ ਆ ਤੇ ਤੈਨੂੰ ਉਹਨੇ ਉਹਦੀਆਂ ਗੱਲਾਂ ਤੇ ਯਕੀਨ ਆਉਣ ਡਿਆ ਪਿਆ, ਚਾਚੇ ਦੀਆਂ ਗੱਲਾਂ ਤੇ ਯਕੀਨ ਆਉਣ ਡਿਆ ਪਿਆ, ਚਾਚੀ ਦੀਆਂ ਗੱਲਾਂ ਤੇ ਯਕੀਨ ਆਉਣ ਡਿਆ ਪਿਆ, ਮੇਰੀ ਤੇ ਯਕੀਨ ਨਹੀਂ ਗੱਲ ਤੇ ਹੈਗਾ ਨਾ ਤੈਨੂੰ।
ਆ ਛੱਡ ਦੋ। ਮੰਮੀ, ਜਦੋਂ ਹੁਣ ਅਗਲੇ ਕਹਿਣ ਡੇ ਤੇ ਸੁਣਨੀ ਤੇ ਪੈਂਦੀ ਹੈ ਨਾ, ਮੈਂ ਮੈਂ ਕੀ ਕਹਿਤਾ ਵਾ?
ਸੁਣ ਕੇ ਜ਼ਬਾਨ ਮੂੰਹ 'ਚ ਤੰਦੂਆ ਤਾਂ ਨਹੀਂ ਆ, ਆਵਾਜ਼ ਦਿੱਤੀ ਜਾ ਸਕਦੀ ਆ ਵੀ ਮੇਰੀ ਮਾਂ ਨਹੀਂ ਆ। ਧੀਆਂ ਪੁੱਤ ਕਿੱਦਾਂ ਸੁਣ ਲੈਂਦੇ ਆਪਣੀ ਮਾਂ ਪੁੱਤ ਗਲਤ?
ਤੇ ਤੁਸੀਂ ਉੱਥੇ ਆ ਜਾਂਦੇ, ਫਿਰ ਤੁਸੀਂ ਜਵਾਬ ਦੇ ਦਿੰਦੇ।
ਮੈਂ ਕਿਉਂ ਦੇ ਦਿੰਦੀ? ਤੂੰ ਸੁਣ ਡਈ ਸੀ, ਤੂੰ ਤੇ ਐ ਤੇਰੇ ਐ ਕੰਨਾਂ 'ਚ ਐ ਸੁਣ ਡਈ ਜਿੱਦਾਂ ਬੜੀਆਂ ਵਧੀਆ ਕਥਾ ਸੁਣ ਡਈ ਹੁੰਦੀ ਕੋਈ।
ਨਹੀਂ ਸੁਣਦੀ ਮੈਂ ਉਹਨਾਂ ਦੀਆਂ, ਤੁਹਾਡੀਆਂ ਸੁਣ ਲੈਣੀ ਆ, ਛੱਡੋ ਤੇ ਸਹੀ।
ਛੱਡੂੰਗੀ ਤਦ ਮੇਰਾ ਕਹਿਣਾ ਮੰਨੇਗੀ ਤੇ।
ਦੱਸੋ ਕੀ ਮਨਾਉਣਾ ਜੇ ਹੁਣ?
ਜਿੱਦਾਂ ਮੇਰੇ ਨਾਲ ਬਰਖਲਾਫ ਹੋਈ ਆ ਨਾ, ਉਦਾਂ ਭਰਜਾਈ ਆਪਣੀ ਨਾ ਕਰ, ਫੇਰ ਮੈਂ ਮੰਨਦੀ ਕਹਿਣਾ, ਨਹੀਂ ਤੇ ਮੈਂ ਖਾ ਕੇ ਦਵਾਈ ਮਰ ਜਾਣਾ ਹੀ ਅੱਜ।
ਮੰਮੀ, ਹਾਂ ਕਿੱਦਾਂ ਦੀ ਗੱਲ ਵਾ ਦੱਸ, ਮੈਂ ਤਾਂ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਵਾਲਿਆਂ ਚ ਆ।
ਫੇਰ ਗਲਤ ਸਹੀ ਤੂੰ ਕਰ ਫੈਸਲਾ, ਫਿਰ ਮੈਨੂੰ ਆਪਣਾ ਫੈਸਲਾ ਲੈਣ ਦੇਣਾ, ਫੇਰ ਕਿਉਂ ਮੇਰੇ ਫੈਸਲੇ 'ਚ ਲੱਤਾਂ ਅੜਾਉਣੀ ਆ? ਫਿਰ ਮੇਰੇ ਪੁੱਤ ਨੂੰ ਵੀ ਜਵਾਬ ਦੇ ਦੀ ਵੀ ਆਹ ਗੱਲ ਹੀ ਐ ਗੱਲੋਂ ਮੇਰੀ ਮਾਂ ਨੇ ਦਵਾਈ ਖਾਧੀ ਆ।
ਮੰਮੀ ਸਿਆਣੇ ਮੰਮੀ ਸਿਆਣੇ ਬਣੋ, ਨਹੀਂ ਇਦਾਂ ਦੀਆਂ ਗੱਲਾਂ ਕਰੀਦੀਆਂ ਹੁੰਦੀਆਂ, ਘਰ ਉਜੜੂਗਾ, ਕੋਈ ਫਾਇਦਾ ਵਾ?
ਤੂੰ ਇਹ ਸੋਚ, ਸਾਬੀ ਮੇਰੇ ਲਾਗੇ ਰਹਿੰਦਾ ਨਾ ਚੌਵੀ ਘੰਟੇ, ਸਾਬੀ ਨੇ ਕਦੀ ਮੈਨੂੰ ਮਾੜਾ ਨਹੀਂ ਆਖਿਆ। ਕਦੀ ਆਖਿਆ ਉਹਨੇ ਮਾੜਾ ਮੈਨੂੰ?
ਤੇ ਮੈਂ ਕਿਹੜਾ ਮੰਮੀ ਇੱਥੇ ਵੇਖਣ ਦੀ, ਉਹ ਹੁਣ ਤੁਹਾਡੇ ਵਿੱਚ ਵਾ, ਤੁਹਾਨੂੰ ਪਤਾ ਕੀ ਹੁੰਦਾ ਕੀ ਨਹੀਂ ਹੁੰਦਾ।
ਤੇ ਜਦੋਂ ਨਹੀਂ ਵੇਖਦੀ ਫਿਰ ਦਖਲਅੰਦਾਜ਼ੀ ਕਿਉਂ ਦਿੰਨੀ ਆ ਫਿਰ ਇਹਨਾਂ ਗੱਲਾਂ 'ਚ?
ਹੁਣ ਮੈਂ ਆਈ ਮੰਮੀ ਦੇ ਘਰ ਦੀ ਧੀ ਆ, ਮੈਨੂੰ ਨਹੀਂ ਹੱਕ ਹੈਗਾ ਕਿ ਮੈਂ ਕੋਈ ਗੱਲ ਸੁਣਾ ਗਿਣਾ?
ਜਦੋਂ ਤੈਨੂੰ ਆਖਿਆ, ਮੈਂ ਪਹਿਲਾਂ ਆਖਿਆ ਸੀ ਵੀ ਗੱਲਾਂ ਨਾ ਦੱਸੀ, ਫਿਰ ਕਿਉਂ ਨਹੀਂ ਆਖੇ ਲੱਗਦੀ ਮੇਰੇ?
ਮੰਮੀ ਛੱਡ ਦੋ, ਵੇਖ ਲਓ, ਮੈਂ ਮਸ ਮੈਂ ਸੁਣ ਲੈਣੀ, ਤੁਹਾਡੀਆਂ ਵੀ ਸੁਣ ਲੈਣੀ ਆ ਮੈਨੂੰ।
ਛੱਡੂੰਗੀ ਮੈਂ ਛੱਡ ਛੱਡੂੰਗੀ ਤਦ ਮੈਂ, ਮੇਰਾ ਕਹਿਣਾ ਮੰਨ ਪਹਿਲਾਂ।
ਹਾਂ ਠੀਕ ਹੈ, ਮੈਂ ਮੰਨ ਲੈਣੀ।
ਨਾ ਤੇ ਤੂੰ ਭਰਜਾਈ ਆਪਣੀ ਨਾਲ ਕੂਣੀ ਚਾਹੀਦੀ ਓ ਤੇ ਨਾ ਉਹਨੂੰ ਕੋਈ ਗੱਲ ਦੱਸਣੀ ਚਾਹੀਦੀ ਓ, ਮੈਂ ਤੈਨੂੰ ਇੰਨੀ ਗੱਲ ਆਨੀ ਓ।
ਮੰਨ ਲਈ। ਠੀਕ ਹੈ, ਨਹੀਂ ਸੁਣਦੀ।
ਤੇ ਜੇ ਉਹਦੇ ਲਾਗੇ ਮਿਚ ਮਿਚ ਕੀਤਾ ਨਾ, ਹੁਣ ਤੇਰੇ ਕਹਿਣੇ ਤੇ ਛੱਡ ਦਿੰਨੀ ਆ, ਨਹੀਂ ਤੇ ਮੁੜ ਕੇ ਮੈਂ ਖਾ ਕੇ ਹੀ ਮਰੂੰਗੀ ਤੇਰੇ ਸਿਰ ਚੜ ਕੇ ਉਹ ਵੀ।
ਹੱਦ ਹੀ ਆ ਮੰਮੀ, ਕਿੱਡੀ ਵੱਡੀ ਗਲਤੀ ਕਰਨ ਲੱਗੀ ਸੀ। ਅੱਗੇ ਅਸੀਂ ਪਿਓ ਤੋਂ ਬਿਨਾ ਪਤਾ ਨਹੀਂ ਕਿੱਦਾਂ ਰਹਿਣ ਡਏ ਆ। ਕੀ ਆ ਰੱਬਾ, ਤੂੰ ਕਿੱਦਾਂ ਦੀ ਕਿਸਮਤ ਲਿਖੀ ਆ। ਮੰਮੀ ਵੀ ਇੰਨਾ ਹੱਦ ਹੀ ਆ, ਦੱਸ ਵੀ ਜਿਹੜੀ ਗੱਲ ਹੋਈ ਆ ਬਹਿ ਕੇ ਹੋ ਜਾਊਗੀ, ਦੱਸ ਇਹੋ ਜਿਹੇ ਕੰਮ ਕਰਨ ਦੀ ਕੀ ਲੋੜ ਆ? ਉੱਤੋਂ ਇਹੋ ਜਿਹੀਆਂ ਚੀਜ਼ਾਂ ਸਾਹਮਣੇ ਰੱਖ ਛੱਡਦੇ ਆ।
ਮੰਮੀ, ਕੀ ਗੱਲ ਹੋਈ? ਰੌਲੀ ਬੜੀ ਪੈਣ ਡਈ ਆ।
ਕੋਈ ਗੱਲ ਵੀ ਨਹੀਂ ਹੋਈ ਪੁੱਤ। ਸੁੱਖ ਕਿੱਥੇ ਆ?
ਸੁੱਖ ਬਾਥਰੂਮ ਗਈ ਹੈ।
ਤਦ ਵੀ ਚੰਗਾ ਸਾਬੀ, ਮੈਂ ਪਹਿਲਾਂ ਨਹੀਂ ਬਾਥਰੂਮ ਦੂਰ ਬੜੀ ਆ ਤੇ ਹੁਣ ਇਹ ਆ ਵੀ ਮੈਨੂੰ ਲੱਗਦਾ ਵੀ ਫਾਇਦਾ ਵਾ।
ਗੱਲ ਕੀ ਹੋਈ ਆ ਦੀਦੀ, ਇੱਥੇ ਰੌਲੀ ਪੈਣ ਡਈ?
ਭਾਬੀ ਕਿੱਥੇ ਆ?
ਉਹ ਮੈਂ ਦੱਸਣ ਡਿਆ ਵਾਂ, ਬਾਹਰ ਹੀ ਆ, ਪਰੇ ਆ।
ਮੇਰਾ ਦਿਮਾਗ ਕੋਹ ਨਹੀਂ ਮੰਮੀ, ਦਵਾਈ ਫੜ ਕੇ ਬਹਿ ਗਈ ਸੀ, ਦਵਾਈ ਖਾਣ ਲੱਗੀ।
ਹੈਂ?
ਐਵੇਂ ਦਿਮਾਗ ਖਰਾਬ ਹੋਇਆ ਵਾ। ਉਹ ਚਾਚੇ ਨਾਲ ਮੈਂ ਗੱਲਾਂ ਬਾਤਾਂ ਕਰਨ ਡਈ ਤੇ ਕੁਛ ਭਾਬੀ ਨੇ ਗੱਲਾਂ ਬਾਤਾਂ ਕੀਤੀਆਂ ਤੇ ਬਸ ਇਸੇ ਗੱਲੋਂ ਹੀ ਵੀ ਤੁਸੀਂ ਮੇਰੇ ਬਰਖਲਾਫ ਜੇ।
ਮੰਮੀ।
ਪੁੱਤ, ਜਦੋਂ ਸਾਰੇ ਹੀ ਮੈਨੂੰ ਮਾੜਾ ਆਂਦੇ ਤੇ ਫਿਰ ਮੈਂ ਜੀ ਕੇ ਵੀ ਕੀ ਕਰਨਾ ਵਾ?
ਤੇ ਮਰ ਕੇ ਕੀ ਹੋਊਗਾ?
ਮਰ ਕੇ ਖਹਿੜਾ ਛੁੱਟ ਜੂ।
ਵੇਖ ਲਾ।
ਖਹਿੜਾ ਨਹੀਂ ਛੁੱਟਦਾ ਹੁੰਦਾ ਵੀ, ਗੱਲ ਦਾ ਕੋਈ ਹੱਲ ਵੀ ਹੁੰਦਾ ਵਾ, ਗੱਲ ਕੀਤੇ ਹੀ ਹੱਲ ਹੁੰਦੇ ਆ।
ਉਹ ਧੀਆਂ ਪੁੱਤ ਹੀ ਅਹ, ਕਿਹਨਾਂ ਦੇ ਮਾਂ ਪਿਓ ਦੀ ਸੋਭਾ ਕਰਾਉਂਦੇ ਆ, ਤੁਸੀਂ ਤੇ ਬੁਰਾਈ ਕਰਾਉਣ ਤੇ ਤਰੇ ਜੇ।
ਉਹ ਕੌਣ ਬਰਿਆਈ ਕਰਾਉਣ ਡਿਆ ਵਾ? ਕਿੰਨੇ ਮਾੜਾ ਕਿਹਾ ਵਾ?
ਚਾਚਾ ਤੇਰਾ ਇੰਨੀਆਂ ਗੱਲਾਂ ਕਰਨ ਡਿਆ ਸੀ, ਇਹ ਲਾਗੇ ਬਹਿ ਕੇ ਇੱਕ ਜਵਾਬ ਨਹੀਂ ਦਿੱਤਾ ਇਹਨੇ ਵੀ ਮੇਰੀ ਮੰਮੀ ਹਰ ਗੱਲੇ ਮੰਮੀ ਮਾੜੀ ਆ। ਦੱਸੋ ਨਾ ਕਿੱਥੇ ਕਿੱਥੇ ਮਾੜੀ ਆ?
ਤੇ ਹੁਣ ਚਾਚੇ ਨੂੰ ਕੀ ਕਵੇ ਚਾਚੇ ਨਾਲ? ਵੈਸੇ ਤੁਹਾਨੂੰ ਪਤਾ ਚਾਚੇ ਨੂੰ ਗੱਲ ਕਰਨ ਦੀ ਆਦਤ ਆ ਤੇ ਉਹ ਸਿੱਧੀ ਗੱਲ ਕਰਦਾ ਵਾ, ਕਿਹੜੀ ਗੱਲ ਕੁਛ ਨਹੀਂ ਹੁੰਦਾ।
ਪਰ ਮੈਨੂੰ ਇੱਕ
ਸਾਬੀ, ਸਾਰਿਆਂ ਕੋ ਮੈਂ ਹੀ ਬੇਇੱਜ਼ਤੀ ਕਰਾਈ ਜਾਵਾਂ ਆਪਣੀ, ਸਾਰੇ ਹੀ ਮੈਨੂੰ ਮਾੜੀ ਆ ਕਿ ਜਾਂਦੇ, ਮੈਂ ਕੀ ਮਾੜੇ ਏਡੇ ਕਰਮ ਲਗਾਏ ਆ? ਮੈਨੂੰ ਵੀ ਦੱਸ ਦੇ ਨਾ ਫਿਰ।
ਮੈਨੂੰ ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਉਹਨਾਂ ਨੂੰ ਗੱਲਾਂ ਕਿੱਥੋਂ ਪਤਾ ਲੱਗਦੀਆਂ। ਘਰੋਂ ਹੀ ਗੱਲਾਂ ਬਾਹਰ ਕੋਈ ਜਾਵੇ ਨਾ, ਬਾਹਰੋਂ ਕੋਈ ਆਵੇ ਨਾ, ਤੇ ਬਾਹਰ ਗੱਲਾਂ ਕਿੱਦਾਂ ਚੱਲਦੀਆਂ? ਤੁਸੀਂ ਫਿਰ ਘਰ ਵੇਖ ਲਿਆ ਕਰੋ ਨਾ ਗੱਲ ਕਰਨ ਲੱਗੇ।
ਤੂੰ ਪੁੱਤ ਦੱਸ ਦੇ, ਜਦੋਂ ਦਾ ਤੁਹਾਡਾ ਪਿਓ ਗਿਆ ਵਾ ਤੁਹਾਨੂੰ ਕਿਹੜੀ ਚੀਜ਼ ਨਹੀਂ ਮਿਲਦੀ? ਤੁਹਾਨੂੰ ਪੜਾਇਆ ਨਹੀਂ, ਲਿਖਾਇਆ ਨਹੀਂ ਆ? ਦੱਸੋ ਕਿੱਥੇ ਕਮੀ ਰਹਿ ਗਈ ਮੇਰੀ?
ਗੱਲ ਉਹ ਨਹੀਂ ਹੁੰਦੀ ਮੰਮੀ, ਉਹ ਤੇ ਵੱਖਰੀਆਂ ਗੱਲਾਂ ਵਾ, ਪਰ ਦਵਾਈ ਖਾਣ ਦਾ ਕੀ ਮਤਲਬ ਆ?
ਮੈਂ ਔਖੀ ਹੋ ਕੇ ਖਾਣ ਲੱਗੀ ਸੀ।
ਕੀ ਔਖੀ ਹੋ ਕੇ ਖਾਣ ਲੱਗੀ?
ਔਖੀ ਹੋ ਕੇ ਫਿਰ ਮੈਨੂੰ ਜਦੋਂ ਮੈਂ ਜੇ ਭਾਬੀ ਦੀਆਂ ਸੁਣਦੀ ਆ, ਉਹਨੂੰ ਦੱਸ ਦਿੰਦੀ ਸਾਰੀਆਂ ਗੱਲਾਂ, ਮੰਮੀ ਇਦਾਂ ਕਰਦੀ ਆ, ਮੰਮੀ ਦਾ ਸੁਭਾਅ ਨਹੀਂ ਚੰਗਾ, ਮੰਮੀ ਖੜੂਸ ਵਾ, ਇਦਾਂ ਵਾ, ਕਈ ਗੱਲਾਂ ਦੱਸਦੀ। ਦੱਸ ਵੀ ਆਹ ਗੱਲਾਂ ਧੀਆਂ ਦੀਆਂ ਕਰਨ ਵਾਲੀਆਂ ਹੁੰਦੀਆਂ ਵਾ?
ਮੈਂ ਵੀਰ ਇਦਾਂ ਦੀ ਕੋਈ ਗੱਲ ਨਹੀਂ ਭਾਬੀ ਨੂੰ ਕਹੀ। ਭਾਬੀ ਨੇ ਆਪਣਾ ਦੁੱਖ ਸੁੱਖ ਫੋਲਿਆ ਮੈਨੂੰ, ਮੈਂ ਨਾ ਸੁਣੂ, ਹੋਰ ਉਹਦੇ ਕੋਲ ਕੌਣ ਆਉਣ ਵਾਲਾ?
ਤੂੰ ਮੈਂ ਦੱਸਦਾ, ਉਹਦੇ ਦੁੱਖ ਸੁੱਖ ਨਾ ਸੁਣਿਆ ਕਰ, ਉਹ ਬੜੀ ਚਲਾਕ ਆ।
ਚਲੋ ਠੀਕ ਆ, ਮੈਂ ਤੇ ਕਿਹਾ ਮੈਂ ਨਹੀਂ ਕੋਈ ਗੱਲ ਕਰਦੀ, ਆਪਣੀ ਆਪਣੀ ਨਜਿੱਠ ਲਓ, ਕੋਈ ਗੱਲ ਨਹੀਂ।
ਇਹ ਤੇ ਇੱਕ ਦੋ ਦਿਨ ਆਉਂਦੀ ਆ, ਇਹਨੂੰ ਇਹ ਹੁੰਦਾ ਭਾਬੀ ਚੰਗੀ ਆ, ਮੰਮੀ ਮਾੜੀ ਆ, ਬਸ ਆਹ ਗੱਲਾਂ ਦੇ ਤੋਲਦੀ ਉਹਦੀਆਂ ਤੇ।
ਤੂੰ ਆਪ ਦੀ ਟੈਨਸ਼ਨ ਲੈ, ਤੂੰ ਆਹ ਕਾਹਦੋਂ ਟੈਨਸ਼ਨ ਲੈਣੀ? ਉਤੋਂ ਤੇਰੀ ਸੱਸ ਤੈਨੂੰ ਪੈਰ ਨਹੀਂ ਲੱਗਣ ਦੇਣ ਡਈ, ਤੂੰ ਆਪ ਦੀ ਟੈਨਸ਼ਨ ਨਹੀਂ ਲੈਣ ਡਈ, ਇੱਥੇ ਆਣ ਕੇ ਤੂੰ ਵੱਖਰੀਆਂ ਟੈਨਸ਼ਨਾਂ ਲੈਣ ਡਈ ਆ।
ਤੇ ਵੀਰ ਇਹ ਵੀ ਤੇ ਮੇਰਾ ਘਰ ਵਾ, ਜੇ ਫੇਰ ਦੁਬਾਰਾ ਉੱਜੜ ਗਿਆ ਤੇ ਮੈਂ ਫੇਰ ਦਸ ਮੁੜ ਕੇ ਕਿੱਥੇ ਆਉਣਾ ਜਾਣਾ?
ਓਏ ਉੱਥੇ ਤੇ ਵੇਖ, ਉੱਥੇ ਤੇ ਸਮਝ।
ਜਦੋਂ ਧੀਆਂ ਵਿਆਹੀਆਂ ਜਾਂਦੀਆਂ ਨਾ, ਉਹਨਾਂ ਦਾ ਸਹੁਰਾ ਘਰ ਹੁੰਦਾ ਵਾ।
ਆਹੋ, ਉੱਥੇ ਇਹਦੇ ਨਾਲ ਗੇਮ ਪੈਣ ਡਈ ਆ ਤੇ ਇੱਥੇ ਦੀ ਇਹ ਪ੍ਰਧਾਨ ਬਣੀ ਆ, ਸਰਪੰਚ ਬਣੀ ਆ।
ਮੈਂ ਤੈਨੂੰ ਇੱਕ ਗੱਲ ਸਮਝਾਈ ਆ, ਜੇ ਉਹ ਗੱਲ ਤੇ ਸਮਝੂਗੀ ਠੀਕ ਆ, ਨਹੀਂ ਤੇ ਆਪਣਾ ਪੜਿਆ ਵਿਚਾਰੇ ਹੁਣ।
ਤੂੰ ਜਾਣਾ ਉੱਥੇ ਕਿ ਨਹੀਂ?
ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ, ਇੱਥੇ ਵੀ ਉਹ ਹਾਲ, ਉੱਥੇ ਵੀ ਉਹ ਹਾਲ, ਮੈਂ ਤੇ ਦੋਵੇਂ ਪਾਸੇ ਫਸੀ, ਕਿਸੇ ਪਾਸੇ ਵੀ ਮੇਰੀ ਜਾਨ ਨਹੀਂ ਸੌਖੀ ਹੈਗੀ।
ਇਦਾਂ ਹੀ ਹੁੰਦੇ ਆ ਘਰਾਂ 'ਚ ਹਾਲ, ਪਰ ਤੂੰ ਆਪਣਾ ਉੱਥੇ ਵੇਖ ਹਿਸਾਬ ਕਿਤਾਬ ਆ, ਤੇਰਾ ਘਰ ਨਹੀਂ ਆ।
ਕੋਈ ਨਹੀਂ, ਤੁਸੀਂ ਚਾਚੇ ਨਾਲ ਗੱਲ ਕਰੋ, ਮੈਨੂੰ ਛੱਡ ਆਓ, ਕੋਈ ਗੱਲ ਨਹੀਂ। ਕੋਈ ਨਾ, ਮੈਨੂੰ ਗੋਲੀ ਮਾਰਨ ਲੱਗੇ, ਮੈਂ ਉੱਥੇ ਹੀ ਚੰਗੀ ਇੱਥੇ ਨਾਲੋਂ। ਵੀਰ ਜੀ, ਭਰਜਾਈ ਇਹੋ ਜਿਹੀ ਗੱਲ ਕਰਨ ਤੇ ਗੱਲ ਫੱਬ ਵੀ ਜਾਂਦੀ ਆ, ਤੇ ਜਦੋਂ ਭਰਾ ਹੀ ਰਹਿਣ ਡੈ ਪੈਣ ਵੀ ਤੇਰਾ ਘਰ ਨਹੀਂ ਆ, ਤੇ ਫਿਰ ਇੱਥੇ ਖਲੋਣ ਨੂੰ ਜੀ ਕਰਦਾ?
ਤੇਰਾ ਘਰ ਇਹ ਥੋੜੀ ਆ, ਪਹਿਲਾਂ ਹੀਗਾ ਕੁੜੀਆਂ ਦਾ ਘਰ ਸਹੁਰਾ ਘਰ ਹੁੰਦਾ ਵਾ। ਇਹ ਵੀ ਗੱਲ ਸਮਝਣ ਵਾਲੀ ਆ ਤੇ ਸਮਝੀ ਦੀ ਆ।
ਚੱਲ ਮੰਨ ਲਈ ਨਹੀਂ ਆ, ਮੈਂ ਇਸ ਗੱਲ ਤੋਂ ਭੱਜੀ ਤੇ ਨਹੀਂ ਆ, ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਤੁਸੀਂ ਇੱਥੇ ਹੋਣ ਕੀ ਡਿਆ ਵਾ। ਕੋਈ ਗੱਲਾਂ ਚੋਂ ਗੱਲਾਂ ਥੋੜੀਆਂ ਜਿੱਦਾਂ ਦੀਆਂ ਮੈਂ ਸੁਣ ਡਈ, ਮੇਰੇ ਕੋਲ ਨਹੀਂ ਬਰਦਾਸ਼ਤ ਹੁੰਦੀਆਂ।
ਉਹ ਤੂੰ ਹੁੰਦਾ ਰਹਿਣ ਦੇ ਜੋ ਹੁੰਦਾ ਵਾ, ਆਪਾਂ ਨਜਿੱਠ ਲਾਂਗੇ, ਤੂੰ ਆਪਣਾ ਵੇਖ। ਹਾਂ,
ਤੇ ਆਪਣਾ ਵੀ ਤਾਂ ਉੱਥੇ ਮੈਨੂੰ ਤੁਹਾਡੇ ਕਰਕੇ ਹੀ ਗੱਲਾਂ ਹੁੰਦੀਆਂ, ਆਪਣੀ ਤੇ ਮੇਰੀ ਉੱਥੇ ਫਿਰ ਕੋਈ ਗੱਲ ਵੀ ਨਹੀਂ ਹੋਣੀ। ਪਤਾ ਹੀ ਆ ਮੈਂ ਜਿੰਨਾ ਕੁ ਬੋਲਦੀ ਆ।
ਆਪਾਂ ਹੀ ਮਾੜੇ ਆ ਫਿਰ, ਤੇਰੇ ਵੀ ਉੱਥੇ ਘਰ ਆਪਾਂ ਹੀ ਖਰਾਬ ਕਰਨੇ। ਤੂੰ ਸਿੱਧਾ ਕਹਿ ਵੀ ਮੇਰਾ ਰੋਟੀ ਪਾਣੀ ਬੰਦ ਕਰੋ, ਸਾਡੇ ਨਾਲ ਮਿਲਣ ਵਰਤਨ ਬੰਦ ਕਰੋ।
ਵੀਰ, ਇਦਾਂ ਨਹੀਂ ਗੱਲ ਹੁੰਦੀ, ਪੇਕੇ ਵੀ ਛੱਡੇ ਜਾਂਦੇ ਆ। ਨਿਆਣਿਆਂ ਵਾਲੀਆਂ ਗੱਲਾਂ ਕਰਦੇ ਤੁਸੀਂ, ਮੈਂ ਨਾ ਸੁਣੂਗੀ ਤੁਹਾਡੀ ਤੇ ਕੌਣ ਸੁਣੂਗਾ ਫਿਰ?
ਉੱਥੇ ਤੇਰੇ ਕੋਲ ਆਪਣੀ ਸੱਸ ਸੈੱਟ ਨਹੀਂ ਕੀਤੀ ਜਾਂਦੀ, ਇੱਥੇ ਤੂੰ ਆਣ ਕੇ ਤੇ ਆਡੇ ਲਾਉਣ ਡਈ ਮੰਮੀ ਨਾਲ।
ਵੀਰ, ਤੂੰ ਵੀ ਮੰਮੀ ਆ ਗਈ ਆ, ਮੈਨੂੰ ਤਾਂ ਤੇਰੀ ਵੀ ਸਮਝ ਨਹੀਂ ਆਉਂਦੀ। ਮੇਰੇ ਤਾਂ ਮੰਮੀ ਰੰਗ ਬਦਲ ਲੈਂਦੀ, ਉਦਾਂ ਤੁਸੀਂ ਬਦਲ ਲੈਂਦੇ ਜੇ। ਮੈਂ ਪਤਾ ਨਹੀਂ ਵਿੱਚ ਤੁਹਾਡੇ ਕਿਉਂ ਵੱਖਰੀ ਆ।
ਉਹ ਤੂੰ ਵੱਖਰੀ ਠੀਕ ਆ, ਲੱਗੀ ਸਮਝ? ਤਾਂ ਹੀ ਤੇ ਤੂੰ ਲਾਈ ਲੱਗ ਗਿਆ, ਜਿਹਦੀ ਸੁਣਦੀ ਉਹਦੇ ਉਹਦੇ ਵੱਲ ਹੀ ਹੋ ਜਾਨੀ ਆ ਤੂੰ।
ਕੋਈ ਗੱਲ ਨਹੀਂ, ਜੇ ਮੈਂ ਹੋ ਜਾਂਦੀ ਨਾ, ਕੋਈ ਨਹੀਂ, ਮੈਂ ਇਦਾਂ ਦੀ ਚੰਗੀ ਆ। ਮੈਨੂੰ ਚੌਵੀ ਚਾਚੇ ਨਾਲ ਗੱਲ ਕਰੋ ਤੇ ਮੈਨੂੰ ਛੱਡ ਆਓ, ਕੋਈ ਗੱਲ ਨਹੀਂ, ਮੈਂ ਆਪੇ ਆਪਣੇ ਨਜਿੱਠ ਲੂੰਗੀ ਜੋ ਹੋਊਗਾ।
ਛੱਡ ਉਹਨੇ ਤੈਨੂੰ, ਹੂੰ। ਉੱਥੇ ਵੀ ਕਿਹੜਾ ਸੌਖਾ ਰੱਖ ਲੈਣਾ ਉਹਨੇ, ਉਹ ਤੇ ਇਹਦੇ ਨਾਲੋਂ ਵੀ ਤੇਜ਼ ਆ।
ਕੀ ਸੋਚੀ ਜਾਂਦੇ ਜੇ ਐਵੇਂ? ਹੁਣ ਨਾ ਕੋਈ ਇਹੋ ਜਿਹਾ ਪੁੱਠਾ ਸਿੱਧਾ ਕੰਮ ਸੋਚਿਓ ਤਾਂ ਨਾ ਕਰਿਓ ਹੀ।
ਕੀ ਹੋਇਆ ਦੀਦੀ? ਕੀ ਕੀਤਾ ਮੰਮੀ ਨੇ ਪੁੱਠਾ ਸਿੱਧਾ ਕੰਮ? ਕੀ ਹੋਇਆ ਦੀਦੀ? ਮੰਮੀ, ਕੀ ਹੋਇਆ ਵਾ?
ਕੁਛ ਨਹੀਂ ਹੋਇਆ, ਕੰਮ ਕਰ ਜਾ ਕੇ ਕੋਈ।
ਦੀਦੀ, ਕੋਈ ਗੱਲ ਹੋਈ? ਫੇਰ ਆਇਆ ਤੁਹਾਡੀ ਸੱਸ ਦਾ ਫੋਨ? ਕੀ ਹੋਇਆ ਮੰਮੀ? ਦੀਦੀ ਮੇਰੇ ਨਾਲ ਬੋਲਣ ਨਹੀਂ ਦੇ।
ਮੈਨੂੰ ਨਹੀਂ ਪਤਾ ਕੀ ਹੋਇਆ ਕੀ ਨਹੀਂ ਹੋਇਆ।
ਦੀਦੀ, ਕੋਈ ਗੱਲ ਹੋਈ ਆ?
ਤੈਨੂੰ ਕਹਿਣ ਡਈ ਜਾ ਕੇ ਕੰਮ ਕਰ ਲੈ, ਜੇ ਨਹੀਂ ਬੋਲਣ ਡਈ ਤੇ ਜ਼ਰੂਰੀ ਬੁਲਾਉਣਾ ਉਹਨੂੰ?
ਹਾਏ ਮੰਮੀ, ਮੈਨੂੰ ਟੈਨਸ਼ਨ ਹੋਣ ਡਈ ਵੀ ਕੋਈ ਫੋਨ ਫਾਨ ਆ ਗਿਆ ਵਾ ਫੇਰ।
ਤੂੰ ਟੈਨਸ਼ਨ ਲੈਣੀ ਛੱਡ ਦੇ ਸਾਡੀ, ਅਸੀਂ ਹੈਗੇ ਆ ਟੈਨਸ਼ਨ ਲੈਣ ਨੂੰ।
ਦੀਦੀ, ਕੋਈ ਗੱਲ ਆ ਤੇ ਦੱਸੋ ਹਾਂ ਮੈਨੂੰ ਵੀ।
ਦੀਦੀ, ਹੋਇਆ ਕੀ ਮੰਮੀ ਅੰਦਰ?
ਸੁੱਖ, ਤੈਨੂੰ ਕਹਿਣ ਡਈ ਆ ਨਾ ਕੁਛ ਨਹੀਂ ਹੋਇਆ, ਕਿੱਦਾਂ ਬਾਰ-ਬਾਰ ਕਹੀ ਜਾਵਾਂ ਕੀ ਹੋਇਆ ਕੀ ਹੋਇਆ? ਤੈਨੂੰ ਹਰ ਗੱਲ ਦੱਸਿਆ ਕਰੀਏ, ਸਾਡੀ ਮਾਵਾਂ ਧੀਆਂ ਦੀ ਸੌ ਗੱਲ ਹੁੰਦੀ ਆ। ਜੇ ਆਹ ਹੀ ਕਹਿਣਾ ਮੇਰਾ ਪਹਿਲਾਂ ਮੰਨ ਲੈਂਦੀ ਤੇ ਕੀ ਹੋਣ ਲੱਗਾ ਸੀ ਤੈਨੂੰ? ਬੋਲ ਪਾ ਹੁਣ।
ਬੋਲਣਾ ਕੀ, ਉਹਦਾ ਵਿਚਾਰੀ ਦਾ ਕੀ ਕਸੂਰ ਆ? ਮੈਨੂੰ ਫੇਰ ਉਹਦੇ ਵੱਲ ਦੀ ਗੱਲ ਕੀਤੀ ਜਾਂਦੀ ਮੇਰੇ ਕੋਲ, ਮੈਂ ਚੁੱਪ ਹੀ ਚੰਗੀ ਆ।
ਚੁੱਪ ਫਿਰ ਮੂੰਹ ਤੇ ਪੱਟੀ ਬੰਨ ਲਾ, ਲਿਆ ਕੇ ਕੱਪੜਾ ਬੰਨ੍ਹਦਾ। ਹੁਣ ਤੇਰਾ ਜੀਤ ਫੇਰ ਕਰਨ ਡਿਆ ਵੀ ਬੋਲਣ ਨੂੰ ਹਨਾ।
ਮੈਂ ਨੀ ਤੁਹਾਡੀ ਕਿਸੇ ਗੱਲ 'ਚ ਬੋਲਣਾ ਹੀ ਨਹੀਂ, ਲੋੜ ਹੀ ਨਹੀਂ ਹੈ ਮੈਨੂੰ।
ਕਿਤੇ ਫੋਨ ਫਾਨ ਵੀ ਨਾ ਕਰੀ ਇਹਨੂੰ ਕਿਤੇ ਚਲ ਗਈ ਤੇ, ਮੈਂ ਤੈਨੂੰ ਇੰਨੀ ਗੱਲ ਦੱਸਤੀ ਓ।
ਮੇਰੇ ਕੋਲ ਨਹੀਂ ਮੰਮੀ ਇਹ ਸਾਰਾ ਕੁਝ ਵੇਖਿਆ ਜਾਂਦਾ। ਚਾਚਾ ਜੀ ਆਉਂਦੇ ਆ, ਜੇ ਉਹ ਗੱਲ ਕਰਦੀ ਆ ਠੀਕ ਆ, ਫੋਨ ਚੁੱਕਦੇ ਆ, ਨਹੀਂ ਚੁੱਕਦੇ ਤੇ ਉਹਨਾਂ ਪਾਪਾ ਨਾਲ ਗੱਲ ਕਰਕੇ ਤੇ ਮੈਨੂੰ ਉੱਥੇ ਛੱਡ ਕੇ ਆਓ, ਕੋਈ ਗੱਲ ਦਾ ਮੂੰਹ ਸਿਰ ਲੱਗੇ।
ਹੁਣ ਐਡੀ ਛੇਤੀ ਤੇ ਉਹ ਪੈ ਨਹੀਂ ਜਾਣਾ ਮੂੰਹ 'ਚ ਕੁਛ ਵੀ, ਹੁਣ ਹੌਲੀ ਹੌਲੀ ਗੱਲ ਹੋਣੀ ਆ। ਸੱਸ ਗਾੜੀ ਤੇਰੀ ਪੱਧਰੀ ਹੋਣੀ ਜਿਹਨੇ ਉਸੇ ਵੇਲੇ ਰੱਖ ਲੈਣਾ ਤੈਨੂੰ ਘਰ, ਉਹਨੇ ਛੱਤੀ ਸੁਣਾਉਣੀਆਂ ਗਾੜੀਆਂ।
ਕੋਈ ਨਹੀਂ ਸੁਣਾਊਗੀ ਤਾਂ ਆਪੇ ਕੋਈ ਨਾ ਕੋਈ ਹੱਲ ਨਿਕਲ ਹੀ ਆਊਗਾ, ਇੰਨੇ ਮਾੜੇ ਕਰਮ ਨਹੀਂ ਹੈਗੇ ਮੇਰੇ।
ਤੇ ਫਿਰ ਬੈਗ ਚੁੱਕ ਕੇ ਭੱਜਦੀ ਨਾ, ਹੱਲ ਕੱਢਣਾ ਸੀ ਤੇ ਫਿਰ ਉੱਥੇ ਘਰ ਬਹਿ ਕੇ ਕੱਢ ਲੈਣੀ ਓ।
ਜ਼ਰੂਰੀ ਨਹੀਂ ਕਿ ਮੇਰੇ ਨਾਲ ਸਾਰਾ ਕੁਝ ਮਾੜਾ ਹੀ ਹੋਵੇ, ਕਦੀ ਕਦੀ ਕੁਝ ਚੰਗੇ ਲਈ ਵੀ ਹੋ ਜਾਂਦਾ।
ਉਹ ਘਰ 'ਚ ਚੰਗਾ ਕਹਿਣ ਡਈ ਆ, ਕਿੱਦਣ ਹੋਊਗਾ? ਜਦੋਂ ਦੀ ਵਿਆਹੀ ਮੈਂ ਤਾਂ ਵੇਖਿਆ ਹੀ ਨਹੀਂ ਵੀ ਤੇਰੇ ਲਈ ਚੰਗਾ ਹੋਊਗਾ ਕੁਛ।
ਜਦੋਂ ਮੈਂ ਕਿਸੇ ਦਾ ਮਾੜਾ ਨਹੀਂ ਕੀਤਾ ਤੇ ਮੇਰਾ ਵੀ ਮਾੜਾ ਨਹੀਂ ਹੋਊਗਾ।
ਇਹ ਕੀ ਲਾਉਣ ਡਈ ਮੈਨੂੰ ਗੱਲਾਂ ਲਾਉਣ ਡਈ ਫਿਰ? ਮੈਂ ਤੈਨੂੰ ਉੱਥੇ ਕੀ ਕਹਿ ਕੇ ਆਈ ਅੰਦਰ, ਸਮਝ ਚੇਤਾ ਰੱਖੀ ਉਹ ਗੱਲ ਨੂੰ।
ਮੰਮੀ ਮੈਂ ਨਹੀਂ ਬਹਿ ਸਕਦੀ, ਮੇਰਾ ਨਹੀਂ ਸਿਰ ਪੀੜ ਹੋਣ ਡਿਆ, ਨਾ ਬੋਲੋ ਕੁਛ।
ਆਹੋ ਮੇਰਾ ਹੀ ਨਹੀਂ ਹੁੰਦਾ ਸਿਰ ਪੀੜ, ਤੁਹਾਡਾ ਤੇ ਹੁੰਦਾ ਹੀ ਆ ਸਿਰ ਪੀੜ, ਚੰਗੀ ਗੱਲ ਕੋਈ ਕਹਿ ਦਾਂ ਤੇ।
ਚਾਹ ਪੀਣੀ ਤੇ ਦੱਸੋ, ਮੈਂ ਬਣਾ ਲਿਆਵਾਂ।
ਚਾਹ ਤੇ ਪਿਆਲਤੀ ਤੂੰ।
ਚਲ ਛੱਡੋ ਹੁਣ ਗੱਲ ਨੂੰ।
ਛੱਡਾਂ ਕਿੱਥੋਂ, ਕਿੱਦਾਂ ਛੱਡਾਂ?
ਨੌ ਧੀ ਦੇ ਸਾਹਮਣੇ ਇਹੋ ਜਿਹੇ ਕੰਮ ਕਰਦੇ ਚੰਗੇ ਲੱਗਦੇ ਜੀ, ਫਿਰ ਉਹਨੂੰ ਵੀ ਪਤਾ ਲੱਗਿਆ ਫਿਰ ਸਹੀ ਰਹੂਗਾ।
ਲੱਗ ਜੇ ਪਤਾ, ਡਰ ਨਹੀਂ ਪਿਆ ਮੈਨੂੰ ਉਹਦਾ।
ਅੱਜ ਤੁਸੀਂ ਕਰਦੇ, ਕੱਲ ਨੂੰ ਉਹ ਇਹੋ ਜਿਹੇ ਡਰਾਵੇ ਦਊ ਫਿਰ।
ਕਰਦਾ ਜਿਹੜਾ ਕਰ ਲਏਗੇ, ਮੈਨੂੰ ਨਹੀਂ ਪਰਵਾਹ ਹੈਗੀ ਕਿਸੇ ਦੀ ਵੀ। ਉਹ ਵੀ ਆ ਗਈ ਉਹ। ਇੰਨਾ ਧਿਆਨ ਰੱਖੀ ਹੁਣ ਗੱਲ ਨਾ ਕੋਈ ਕਰੀ ਉਹਦੇ ਨਾਲ, ਸੁਣਦਾ ਨਾ ਤੇ ਏਦਾਂ ਮੂੰਹ ਜਿਹਾ ਨਾ ਬਣਾ ਕੇ ਬੈਠੀ ਰਹੀ। ਉਹ ਤੇ ਅੱਗੇ ਸਾਡੇ ਘਰ ਦੀ ਸੀ I D ਲੈਂਦੀ ਪੂਰੀ।
ਲੈ ਮਨਜੀਤ ਆਈ ਆ। ਮਨਜੀਤ, ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਚਾਲ ਆ?
ਚਾਚੀ ਸਤਿ ਸ਼੍ਰੀ ਅਕਾਲ। ਵਧੀਆ ਵਾ, ਤੁਸੀਂ ਸੁਣਾਓ?
ਹੋਰ ਬਸ ਵਧੀਆ।
ਬਹਿ ਜਾਓ।
ਬੜੀਆਂ ਮਾਵਾਂ ਧੀਆਂ ਬੈਠੀਆਂ, ਮੈਨੂੰ ਤਾਂ ਪਤਾ ਨਹੀਂ ਤੁਸੀਂ ਆਏ ਜੇ।
ਨਹੀਂ ਬਸ ਏਦਾਂ ਹੀ ਚਾਨਚੱਕ ਹੀ ਆਈ ਸੀ ਚਾਚੀ।
ਅੱਛਾ, ਤੇ ਹੋਰ ਕਿੱਦਾਂ ਬੱਚਿਆਂ ਦਾ, ਗੁੱਡੀਆਂ ਮਨਪ੍ਰੀਤ ਆਪਾਂ ਆਈਆਂ ਨਹੀਂ ਆ?
ਹਾਂਜੀ ਠੀਕ ਠਾਕ ਆ, ਤੁਸੀਂ ਸੁਣਾਓ? ਨਹੀਂ ਉਹ ਸਕੂਲੇ ਗਈਆਂ ਸੀ, ਤੁਸੀਂ ਸੁਣਾਓ?
ਬਸ ਠੀਕ ਆ, ਵਧੀਆ ਵਾ।
ਹੈਪੀ ਹੋਣਾ ਦਾ ਠੀਕ ਠਾਕ ਆ?
ਸਭ ਠੀਕ ਆ।
ਚਾਚਾ ਜੀ ਹੋਣੀ?
ਹਾਂ, ਸਾਰੇ ਠੀਕ ਵਧੀਆ ਵਾ।
ਚਲੋ ਵਧੀਆ ਚਾਹੀਦਾ।
ਤੇ ਉਹਨਾਂ ਨੂੰ ਨਾਲ ਲੈ ਕੇ ਆਂਦਾ, ਮੈਂ ਉਹ ਜਾ ਪਾਈ ਹੁੰਦੀ ਉਹ ਤਾਂ ਦੌੜ ਜਾਣੇ ਘਰ ਨੂੰ।
ਹਾਂਜੀ ਉਹ ਫਿਰ ਸਕੂਲੇ ਗਈਆਂ ਸੀ, ਮੈਂ ਮਗਰੋਂ ਹੀ ਆਈ ਸੀ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਤੇ ਕਦੋਂ ਦੀ ਆਈ ਆ?
ਮੈਨੂੰ ਹੋ ਗਏ ਆ ਤਿੰਨ ਚਾਰ ਘੰਟੇ ਆਈ ਨੂੰ।
ਅੱਛਾ ਅੱਛਾ, ਚਲੋ ਠੀਕ ਹੈ ਫਿਰ।
ਹਾਂਜੀ।
ਤਾਂ ਹੋਰ ਕਿੱਦਾਂ, ਸਭ ਠੀਕ ਠਾਕ ਆ ਉੱਥੇ?
ਸਭ ਵਧੀਆ ਵਾ, ਤੁਸੀਂ ਸੁਣਾਓ ਆਪਣਾ?
ਹਾਂ, ਬਸ ਵਧੀਆ ਵਾ।
ਠੀਕ ਆ, ਚਲੋ ਬੈਠੋ ਤੁਸੀਂ, ਲਿਆਉਂਦੇ ਚਾਹ ਪਾਣੀ। ਮੰਮੀ ਕਰੋ ਗੱਲਾਂ ਬਾਤਾਂ।
ਕੋਈ ਨਹੀਂ, ਬਹਿ ਜਾ ਤੂੰ।
ਨਹੀਂ ਕੋਈ ਨਹੀਂ, ਮੈਂ ਆਉਣੀ ਆ, ਨਾਲ ਚਾਹ ਬਣਾ ਲਿਆਵਾਂ।
ਸਾਬੀ, ਕੋਈ ਗੱਲ ਹੋਈ ਆ?
ਕੀ ਗੱਲ ਹੋਈ ਹੈ?
ਉਹ ਵੇਖੋ ਮਨਜੀਤ ਦੀਦੀ ਤੇ ਮੰਮੀ ਬਾਹਰ ਬੈਠੀ ਆ, ਮੈਂ ਬੁਲਾਇਆ ਮਨਜੀਤ ਦੀਦੀ ਨੂੰ ਦੋ ਤਿੰਨ ਵਾਰ, ਦੀਦੀ ਅੱਗੋਂ ਬੋਲੇ ਹੀ ਨਹੀਂ। ਫੋਨ ਆਇਆ ਦੀਦੀ ਦੇ ਸਹੁਰਿਆਂ ਤੋਂ?
ਨਹੀਂ, ਫੋਨ ਨਹੀਂ ਆਇਆ ਯਾਰ, ਉਹਨੂੰ ਟੈਨਸ਼ਨ ਆ ਉਦਾਂ ਹੀ।
ਕਾਹਦੀ?
ਤੇ ਹੋਣੀ ਆ ਟੈਨਸ਼ਨ, ਹੋਰ ਕੀ ਹੋਣਾ ਵਾ।
ਹਾਏ ਤੇ ਪਰ ਅੱਗੇ ਤੇ ਮੇਰੇ ਨਾਲ ਚੰਗੇ ਭਲੇ ਬੋਲਣ ਡਏ ਸੀ ਦੀਦੀ।
ਸੁਭਾਅ ਦਾ ਹਿਸਾਬ ਹੁੰਦਾ ਵਾ, ਕਿਸੇ ਵੇਲੇ ਬੰਦੇ ਦਾ ਮਨ ਬਦਲ ਜਾਂਦਾ ਵਾ।
ਉਹਨੇ ਤੇ ਮੈਨੂੰ ਨਾ ਹੂੰ ਨਾ ਹਾਂ ਨਾ ਨਾ ਕੀਤੀ। ਮੰਮੀ ਮੈਨੂੰ ਸਗੋਂ ਗੁੱਸੇ ਹੋਈ ਜਾਂਦੇ, ਚੱਲ ਜਾ ਲਾਗੋਂ ਚੱਲ ਜਾ। ਮੈਂ ਪੁੱਛਦੀ ਸਾਬੀ ਨੂੰ ਵੀ ਕੋਈ ਗੱਲ ਹੋਈ ਹੈ? ਮੈਂ ਤੇ ਉੱਧਰ ਬਾਥਰੂਮ ਗਈ ਉਦੋਂ ਨੂੰ ਤੇ ਮੈਂ ਚੰਗੀ ਭਲੀ ਛੱਡ ਕੇ ਗਈ ਦੀਦੀ ਨੂੰ, ਮੈਂ ਬਾਥਰੂਮ ਹੀ ਗਈ ਆਉਂਦਿਆਂ ਨੂੰ ਦੀਦੀ ਦਾ ਮੂੰਹ ਬਣਿਆ।
ਚੱਲ ਰਹਿਣ ਦੇ, ਕੁਛ ਨਹੀਂ ਹੁੰਦਾ ਬਣਿਆ, ਤੂੰ ਨਾ ਬਹੁਤਾ ਪੁੱਛ, ਆਪਣਾ ਕੰਮ ਕਰ ਕਰ।
ਕੰਮ ਹੀ ਕਰਨ ਡਈ ਆ ਮੈਂ, ਕਿਹੜਾ ਨਹੀਂ ਕਰਨ ਡਈ। ਮੈਂ ਤੇ ਉਦਾਂ ਉਦਾਂ ਹੀ ਪੁੱਛਿਆ ਵੀ ਕੋਈ ਗੱਲ ਹੋਈ ਹੈ।
ਨਾ ਬਹਿ ਜਾ ਇੱਧਰ। ਉਹ ਤੂੰ ਘੜੀ ਮੁੜੀ ਇੱਕੋ ਹੀ ਗੱਲ, ਗੱਲ ਹੋਈ ਆ ਗੱਲ ਹੋਈ ਆ, ਕੀ ਗੱਲ ਹੋਣੀ ਆ?
ਮੈਂ ਕਹਿੰਦੀ ਵੀ ਨਹੀਂ ਆ ਵੀ ਕੁਛ ਹੋਵੇ, ਪਰ ਇਹਨੂੰ ਹੋਵੋ ਫਿਰ ਬਹਿ ਜਾਣ।
ਤੂੰ ਨਾ ਨਾ ਪੁੱਛ ਉਹਨੂੰ, ਨਾ ਸਵਾਲ ਜਵਾਬ ਕਰ।
ਚਾਚੀ ਵੀ ਆ ਗਈ।
ਲੱਲੋ ਚਾਚੀ ਨੇ ਉਹ ਨਵੀਆਂ ਕਹਾਣੀਆਂ ਵੇਖੀ ਛੇੜ ਲੈਣੀਆਂ।
ਚਾਚੀ ਕੀ ਆਂਦੀ ਤੁਹਾਨੂੰ? ਉਹਨੇ ਕਾਹਦੀਆਂ ਨਵੀਆਂ ਕਹਾਣੀਆਂ ਛੇੜਨੀਆਂ ਤੁਹਾਨੂੰ? ਨਾਲੇ ਤੁਹਾਡਾ ਇੰਨਾ ਸਾਥ ਦਿੰਦੀ, ਫਿਰ ਵੀ ਤੁਸੀਂ ਚਾਚੀ ਨੂੰ ਗੱਲਾਂ ਨਹੀਂ ਕਰਨੋਂ ਹਟਦੀ।
ਹੋਰ ਕੀ ਆ? ਉਹ ਤੂੰ ਰਹਿਣ ਦੇ ਚਾਚੀ ਨੂੰ। ਹੈਂ।
ਆਏ ਤੁਸੀਂ ਜਦੋਂ ਤੁਹਾਨੂੰ ਮਤਲਬ ਹੁੰਦਾ, ਤੁਸੀਂ ਬੰਦੇ ਨਾਲ ਇੰਨਾ ਕੁ ਮਿੱਠਾ ਬਣ ਜਾਣਾ ਨਾ, ਉਹਦੇ ਅੰਦਰ ਹੀ ਵੜ ਜਾਂਦੇ ਵੀ ਆਪਾਂ ਆਪਾਂ ਹੀ ਆਪਾਂ ਦੇ ਰਹੇ ਆ। ਜਦੋਂ ਤੁਹਾਡਾ ਮਤਲਬ ਨਿਕਲ ਜਾਂਦਾ, ਉਦੋਂ ਤੁਸੀਂ ਗੱਲਾਂ ਕਰਨ ਲੱਗ ਪੈਂਦੇ ਜੇ।
ਨਾ ਕੀ ਮਤਲਬ ਕੱਢਿਆ ਆਪਾਂ ਚਾਚੀ ਨਾਲੋਂ?
ਹਾਂ, ਜਦੋਂ ਲੋੜ ਹੁੰਦੀ ਉਦੋਂ ਕਿੱਦਾਂ ਤੁਸੀਂ ਮਿੱਠੇ ਬਣਦੇ ਜੇ ਚਾਚੀ ਨਾਲ। ਫਿਰ ਤੁਹਾਡੇ ਤੋਂ ਸਿੱਖਾਂ ਮੈਂ ਵੀ। ਕਹਿੰਦੇ ਨਾ ਵੇਖ ਵੇਖ ਕੇ ਅਕਲ ਆਉਂਦੀ ਏ।
ਤੂੰ ਸਾਡੀਆਂ ਅਕਲਾਂ ਨਾਲ ਹੈ, ਠੀਕ ਆ?
ਮੈਂ ਮੰਗੀਆਂ ਵੀ ਨਹੀਂ ਤੁਹਾਡੀਆਂ ਅਕਲਾਂ, ਮੈਨੂੰ ਚਾਹੀਦੀਆਂ ਵੀ ਨਹੀਂ ਇਹੋ ਜਿਹੀਆਂ ਅਕਲਾਂ।
ਤੂੰ ਯਾਰ ਹਰ ਗੱਲ ਤੇ ਬਹਿਸ ਵਸਾਈ ਕਰਨ ਪਈ ਆ। ਕੋਈ ਗੱਲ ਹੋਈ ਹੁਣ ਦੱਸ ਮੇਰੇ ਨਾਲ ਤੇਰੀ?
ਪਹਿਲਾਂ ਮੇਰੀ ਗੱਲ ਸੁਣੋ, ਜਦੋਂ ਤੁਹਾਡਾ ਕੋਈ ਬੰਦਾ ਸਾਥ ਦੇਣ ਡਿਆ, ਤੁਸੀਂ ਉਹਨੂੰ ਨਹੀਂ ਆਪਣਾ ਬਣਾਉਂਦੇ, ਤੇ ਫਿਰ ਤੁਸੀਂ ਮੈਨੂੰ ਕੀ ਆਪਣਾ ਸਮਝਣਾ?
ਉਹ ਜਾ ਤੁਰੀ ਜਾ, ਤੈਨੂੰ ਬਣਾਉਣਾ ਆਪਣਾ ਇੱਥੇ।
ਚੱਲੀ ਆ। ਹਾਂ।
ਕੰਮ ਕਰ ਆਪਣਾ ਜਾ ਕੇ।
ਭੈਣ ਜੀ, ਮਨਜੀਤ ਦਾ ਮੂੰਹ ਕਿਉਂ ਲਮਕਿਆ ਸੀ? ਉਹ ਤਾਂ ਇਦਾਂ ਲੱਗਣ ਡਈ ਜਿਵੇਂ ਬੜੇ ਦੁੱਖ ਚ ਹੁੰਦੀ ਆ।
ਨਹੀਂ ਸੁਖਵਿੰਦਰ, ਕੋਈ ਗੱਲ ਵੀ ਨਹੀਂ ਹੈਗੀ।
ਨਹੀਂ ਲੱਗਦੀ ਮੈਨੂੰ ਕੋਈ ਗੱਲਬਾਤ ਹੈਗੀ, ਨਹੀਂ ਤੇ ਇਹ ਤੇ ਕਦੀ ਕੱਲੀ ਆਈ ਨਹੀਂ ਕੁੜੀਆਂ ਤੋਂ ਬਿਨਾਂ ਤੇ।
ਨਹੀਂ, ਮੈਂ ਤੇ ਕਹਿਣ ਡਈ ਵੀ ਤੈਨੂੰ ਕੋਈ ਗੱਲਬਾਤ ਨਹੀਂ ਹੈਗੀ।
ਹੂੰ, ਕੁੜੀਆਂ ਨਾਲ ਲੈ ਕੇ ਆਉਂਦੀ ਤਾਂ ਅੱਜ ਤੇ ਇਕੱਲੀ ਆਈ ਆ।
ਕੀ ਦੱਸਾਂ ਸੁਖਵਿੰਦਰ, ਸਿਆਣਿਆਂ ਐਵੇਂ ਆਖਿਆ ਧੀਆਂ ਰਾਤ ਉੱਠ ਕੇ ਨਹੀਂ ਖਾਂਦੀਆਂ, ਬਸ ਧੀਆਂ ਦਾ ਇਹੋ ਦੁੱਖ ਮਾਰ ਜਾਂਦਾ।
ਹਾਂ, ਇਹ ਤਾਂ ਗੱਲ ਸਹੀ ਆ। ਤੇ ਕੀ ਗੱਲ ਹੋਈ ਹੁਣ?
ਗੱਲ ਕੀ ਹੋਈ, ਇਹਦੀ ਸੱਸ ਨੇ ਝੂਠ ਹੀ ਇਹਨੂੰ ਕਹਿ ਦਿੱਤਾ ਵੀ ਤੇਰਾ ਫੋਨ ਆਇਆ ਤੇਰੇ ਪੇਕਿਆਂ ਤੋਂ, ਤੂੰ ਜਾ।
ਅੱਛਾ, ਤੇ ਤੁਸੀਂ ਕੀਤਾ ਹੀ ਫੋਨ?
ਨਾ ਫੋਨ ਕਿੱਥੇ ਕੀਤਾ ਵਾ, ਇਹਨੂੰ ਖੁਦੜੀ ਨੂੰ ਇੰਨਾ ਪਤਾ ਨਹੀਂ ਆ ਵੀ ਉਹਨੇ ਚਲਾਕੀ ਵਰਤਣ ਡਈ ਆ।
ਅੱਛਾ, ਹਾਂ, ਅੱਛਾ।
ਤੇ ਮਗਰੋਂ ਅਜੇ ਆਣ ਕੇ ਵਿਚਾਰੀ ਨੇ ਚਾਹ ਵੀ ਨਹੀਂ ਘੁੱਟ ਪੀਤੀ, ਪਾਣੀ ਦਾ ਘੁੱਟ ਪੀਣ ਡਈ ਤੇ ਉਦੋਂ ਨੂੰ ਫੋਨ ਕਰਤਾ ਵੀ ਭੈਣ ਜੀ ਇਹਨੂੰ ਹੁਣ ਪੱਕੀ ਰੱਖ ਲਿਓ।
ਕਿਉਂ ਪੱਕੀ ਕਿਉਂ ਰੱਖ ਲਓ?
ਕੀ ਪਤਾ ਕੀ ਗੱਲ ਹੋਈ ਕੀ ਨਹੀਂ।
ਇਹ ਤਾਂ ਫਿਰ ਬੜਾ ਮੁਸ਼ਕਲ ਹੈ ਯਾਰ।
ਉਹੀ ਤੇ ਮੈਂ ਸੋਚਦੀ ਰਹਿੰਦੀ ਆ ਵੀ ਕੀ ਕਰਾਂ ਸੁਖਵਿੰਦਰ, ਮੈਨੂੰ ਤੇ ਟੈਨਸ਼ਨਾਂ ਨੇ ਖਾ ਲਿਆ ਵਾ।
ਹੈਂ, ਉਹ ਤੇ ਗੱਲ ਆ ਵੀ ਦੱਸ ਹਾਂ, ਜੇ ਤੂੰ ਘਲਾਇਆ ਤਾਂ ਤੂੰ ਓਦਾਂ ਚੱਲ ਰਾਜੀ ਬਾਜੀ ਨਾਲ ਕਹਿ ਵੀ ਜਾ ਤੂੰ ਆਪਣੇ ਪੇਕੇ ਜਾਂ ਮਿਲਿਆ ਜਾਂ ਆ, ਤੇ ਤੁਹਾਨੂੰ ਮਗਰੋਂ ਫੋਨ ਕਰਨ ਦੀ ਕੀ ਲੋੜ ਸੀ ਉਹਨੂੰ ਵੀ ਤੁਸੀਂ ਇਹਨੂੰ ਪੱਕੀ ਰੱਖ ਲਓ।
ਉਹੋ ਜਿਹੀ ਇਹ ਸ਼ਦੈਣ ਵਾ ਵੀ ਮੇਰੀ ਗੱਲ ਨਹੀਂ ਹੁੰਦੀ, ਚੱਲ ਮੰਮੀ ਨਾਲ ਮੇਰੀ ਗੱਲ ਕਰਾ ਦਿਓ, ਫਿਰ ਮੈਂ ਪੁੱਛ ਲੈਂਦੀ ਆ ਕੀ ਗੱਲ ਆ ਕੀ ਨਹੀਂ।
ਆਹੋ। ਅੱਛਾ, ਤੇ ਕੀ ਆਂਦੀ, ਕਰਾਈ ਨੀ ਇਹਦੀ ਕਿ ਜਾਂ ਹੋਈ ਨੀ ਗੱਲ?
ਨਾ ਇਹਨੂੰ ਬਹਾਨਾ ਲਾਤਾ ਵੀ ਫੋਨ ਬੰਦ ਹੋ ਗਿਆ, ਤੂੰ ਚੱਲ ਜਾ ਕੋਈ ਗੱਲ ਨਹੀਂ ਆ।
ਭੈਣ ਜੀ, ਤੇ ਪੁੱਛਣਾ ਕਿਤੇ ਮਨਜੀਤ ਨਾਲ ਲੜ ਲੁੜ ਕੇ ਤੇ ਨਹੀਂ ਆਈ?
ਹਾਏ ਤੈਨੂੰ ਪਤਾ ਹੀ ਆ ਮਨਜੀਤ ਕਿੰਨਾ ਚਿਰ ਇੱਥੇ ਰਹੀ ਆ, ਮਨਜੀਤ ਲੜਨ ਵਾਲੀ ਹੈਗੀ ਆ।
ਪਰ ਮਨ ਪਰ ਮਨਜੀਤ ਲੜਨ ਵਾਲੀ ਤਾਂ ਨਹੀਂ ਹੈਗੀ, ਇਹ ਤਾਂ ਕੁੜੀ ਬਹੁਤ ਸ ਧੀਰੀ ਕੁੜੀ ਆ, ਇਹ 'ਚ ਤਾਂ ਇੰਨੀ ਸਹਿਣਸ਼ੀਲਤਾ ਵਾ।
ਮੈਨੂੰ ਤਾਂ ਸੱਚੀ ਸੁਖਵਿੰਦਰ ਕੋਈ ਸਮਝ ਨਹੀਂ ਆਉਂਦੀ ਕੀ ਕਰਾਂ। ਤੇਰੇ ਸਾਹਮਣੇ ਪੁੱਤ ਦਾ ਪਿਆ ਸੀ ਨਾ ਤੇ ਮਸਾਂ ਹੀ ਕੱਟਦੀ ਫਿਰਦੀ ਆ ਵੀ ਚੱਲ ਦਿਨ ਕਿੱਥੋਂ ਕਿੱਥੋਂ ਪੈਸੇ ਲਿਆ ਲਿਆ ਲਾਏ ਆ ਤੇ ਹੁਣ
ਆਹੋ ਚੱਲ ਉਹ ਤੇ ਠੀਕ ਹੋ ਗਿਆ, ਚਲੋ ਉਹ ਤੇ ਵੀ ਹੋ ਗਿਆ ਸੈੱਟ।
ਤੇ ਧੀਆਂ ਦਾ ਕਿੱਥੋਂ ਦੁੱਖ ਝੱਲਿਆ ਜਾਂਦਾ ਮਾਵਾਂ ਕੋਲ।
ਉਹ ਤੇ ਗੱਲ ਤੁਹਾਡੀ ਸਹੀ ਆ। ਤੇ ਤੁਸੀਂ ਫਿਰ ਏਦਾਂ ਕਰਨਾ ਸੀ ਨਾ, ਕਿਸੇ ਨੂੰ ਪੁੱਛਣਾ ਸੀ ਜਾਂ ਸਾਬੀ ਨੂੰ ਕਹਿਣਾ ਸੀ ਵੀ ਕੋਈ ਵੇਖ ਜਾਚ ਕੇ ਕੋਈ ਵੀ ਜਾ ਜੂ ਕੇ ਜਾਂ ਮੁੰਡੇ ਨੂੰ ਨਾਲ ਲੈ ਕੇ ਕਿਸੇ ਨੂੰ ਨਾਲ ਜਾਂ ਕਿਸੇ ਸਿਆਣੇ ਬੰਦੇ ਨੂੰ ਨਾਲ ਲੈ ਕੇ ਜਾਵੇ। ਤੇ ਜਾਂ ਫਿਰ ਉਹਦੇ ਘਰ ਅਹ ਮਨਜੀਤ ਦੇ ਘਰ ਵਾਲਿਆਂ ਨਾਲ ਜਵਾਈ ਨਾਲ ਨੀ ਗੱਲਬਾਤ ਹੋਈ?
ਮੁੰਡੇ ਕਿਹੜੇ ਉਹ ਮੈਂ ਘੱਟ ਹੀ ਗੱਲ ਗੁੱਲ ਕਰਦੀ ਆ, ਤੇ ਫੋਨ ਮਨਜੀਤ ਨਾਲ ਵੀ ਘੱਟ ਗੱਲ ਕਰਾਉਂਦੀ ਆ, ਇਦਾਂ ਦੀ ਸੱਸ ਉਹਦੀ ਆ।
ਤੇ ਸਾਬੀ ਨੂੰ ਕਹਿਣਾ ਸੀ ਲਾ ਕੇ ਪੁੱਛਦਾ ਆਪਣੇ ਜੀਜੇ ਨੂੰ ਫੋਨ।
ਕਿਹਾ ਸੀ ਮੈਂ ਸਾਬੀ ਨੂੰ, ਸਾਬੀ ਤੇ ਕਹਿੰਦਾ ਸੀ ਲਾਊਂਗਾ, ਪਤਾ ਨਹੀਂ ਮੇਰੀ ਗੱਲ ਨਹੀਂ ਹੋਈ ਸਾਬੀ ਨਾਲ, ਪੁੱਛੂੰਗੀ ਸਾਬੀ ਨੂੰ।
ਆਹੋ, ਵੀ ਕੀ ਹਿਸਾਬ ਕਿਤਾਬ ਆ ਹਨਾ, ਵੀ ਕੀ ਗੱਲ ਆ, ਵੀ ਇਦਾਂ ਘਲਾਤਾ ਇਹ ਇਹ ਚ ਵੀ ਜਾਂ ਤੈਨੂੰ ਪਤਾ ਵਾ ਜਾਂ ਉਹਨੂੰ ਪਤਾ ਪ੍ਰਾਹੁਣੇ ਨੂੰ ਜਾਂ ਕੀ ਗੱਲ ਵਾ।
ਸੁਖਵਿੰਦਰ ਕਰਨਾ ਕੀ ਚਾਹੀਦਾ ਹੁਣ ਤੂੰ ਦੱਸ ਹਾਂ।
ਤੇ ਮੈਂ ਤਾਂ ਨਹੀਂ ਕਿਸੇ ਨੂੰ ਨਾਲ ਲੈ ਕੇ ਤੇ ਫਿਰ ਇਹਨੂੰ ਵੇਖੋ ਜੋ ਪ੍ਰਾਹੁਣੇ ਨੂੰ ਪਹਿਲਾਂ ਪੁੱਛੋ ਨਾ।
ਪਹਿਲਾਂ ਤੇ ਮਿਹਣੇ ਮਾਰਦੀ ਰਹੀ ਤੇਰੇ ਪੁੱਤ ਨਹੀਂ ਹੋਇਆ, ਇਹ ਤੇ ਰੱਬ ਦੀ ਦੇਣ ਆ।
ਇਹ ਤਾਂ ਹੁਣ ਮਾਲਕ ਦੀ ਦੇਣ ਆ, ਲੋਕੀ ਤੇ ਧੀਆਂ ਨੂੰ ਵੀ ਤਰਸਦੇ ਆ।
ਪਰ ਉਸ ਜਨਾਨੀ ਨੂੰ ਨਹੀਂ ਲੱਗਦੀ, ਪਤਾ ਨਹੀਂ ਕਿਉਂ ਉਹਦਾ ਐਡਾ ਦਿਲ ਪੱਥਰ ਵਾ।
ਆਹੋ, ਉਹੀ ਤੇ ਗੱਲ ਆ, ਲੋਕੀ ਤੇ ਧੀਆਂ ਨੂੰ ਤਰਸਣ ਦੇ ਵੀ ਚੱਲ ਸਾਡੇ ਧੀ ਹੋ ਜਾਏ ਤਾਂ ਮਾਲਕ ਨੇ ਦੋ ਧੀਆਂ ਦਿੱਤਾ ਤਾਂ ਆਪੇ ਚਲੋ ਧੀਆਂ ਵੀ ਤੇ ਪੁੱਤਾਂ ਵਰਗੀਆਂ ਅੱਜ ਕੱਲ ਦੇ ਸਮੇਂ 'ਚ ਹੁੰਦੀਆਂ।
ਮੈਂ ਤੇ ਸਾਬੀ ਗਏ ਸੀ, ਤੇਰੇ ਕੋਲ ਹੁਣ ਕਾਹਦੀਆਂ ਗੱਲਾਂ ਦਾ ਲੁਕਾਵਾ, ਸਾਰੀਆਂ ਗੱਲਾਂ ਚੱਲ ਮੈਂ ਕਰ ਹੀ ਦਿੰਨੀ ਤੇਰੇ ਨਾਲ, ਸਾਨੂੰ ਕਿਤੇ ਬੂਹਾ ਨਹੀਂ ਲੰਘਣ ਦਿੱਤਾ।
ਆਹੋ, ਆਹ ਤੇ ਫੇਰ ਉਧਰ ਉਹਦੇ ਜਿੱਦਾਂ ਤੁਸੀਂ ਕਹਿੰਦੇ ਸੀ।
ਤੇ ਮ- ਹਾਂ ਤੇ ਮਨਜੀਤ ਨੂੰ ਵੀ ਇੰਨਾ ਨਾ ਡਰਾਵਾ ਪਾਇਆ ਸੀ, ਮਨਜੀਤ ਵੀ ਹੱਥ ਹੀ ਜੋੜੀ ਜਾਂਦੀ ਸੀ, ਮੰਮੀ ਚੱਲ ਜਾਓ ਤੁਸੀਂ, ਮੰਮੀ ਚੱਲ ਜਾਓ। ਜੇ ਕਿਤੇ ਉਦਣ ਹੀ ਸਾਡੇ ਵੱਲ ਦੀ ਸਾਈਡ ਲੈਂਦੀ ਸ਼ਾਇਦ ਤੇ ਆਹ ਦਿਨ ਵੇਖਣ ਨੂੰ ਮਿਲਦੇ ਨਾ।
ਉਹ ਤੇ ਗੱਲ ਹੈ, ਪਰ ਧੀਆਂ ਵੀ ਵਿਚਾਰੀ ਸੋਚਦੀ ਹੋਣੀ ਵੀ ਚੱਲ ਮੈਂ ਇੱਥੇ ਵਸਦੀ ਆ, ਵਸਦੀ ਰਵਾਂ, ਧੀਆਂ ਵਾਂ ਦਿਓ ਮੇਰੀਆਂ।
ਪਰ ਮੈਂ ਆਨੀ ਆ ਧੀਆਂ ਨੂੰ ਲੁਕਾਉਣਾ ਨਹੀਂ ਚਾਹੀਦਾ ਮਾਵਾਂ ਕੋ ਕੁਛ ਵੀ, ਕਿਉਂਕਿ ਮੁੜ ਕੇ ਨਿੱਕੀਆਂ ਨਿੱਕੀਆਂ ਗੱਲਾਂ ਬੜੀ ਦੂਰ ਤੱਕ ਗੱਲਾਂ ਚੱਲ ਜਾਂਦੀਆਂ ਏ।
ਉਹ ਤੇ ਮੈਂ ਮੰਨਦੀ ਆ, ਪਰ ਕਈ ਲੋਕੀ ਸਿਆਣੇ ਕਹਿ ਵੀ ਦਿੰਦੇ ਨਾ ਵੀ ਪੇਕੇ ਦੀ ਗੱਲ ਸਹੁਰੇ ਨਾਲ ਦੱਸੋ ਤੇ ਸਹੁਰੇ ਦੀ ਗੱਲ ਪੇਕੇ ਨਾਲ ਦੱਸੋ, ਫੇਰ ਧੀਆਂ ਵੱਸਦੀਆਂ ਨੇ।
ਪਰ ਨਹੀਂ, ਦੁੱਖ ਸੁੱਖ ਧੀਆਂ ਨੂੰ ਕਰ ਲੈਣਾ ਚਾਹੀਦਾ ਵਾ, ਕਿੰਨੇ ਕੁ ਢਿੱਡ 'ਚ ਪਾਈ ਜਾਊਗੀ।
ਉਹ ਤੇ ਗੱਲ ਸਹੀ, ਜਿਹੜੇ ਸਹੀ ਹੋਣ ਉੱਥੇ ਤੇ ਚਲੋ ਗੱਲ ਆਪੇ ਨਾ ਵੀ ਦੱਸੇ, ਤੇ ਜਿੱਥੇ ਗਲਤ ਵਾ ਉੱਥੇ ਤੇ ਫਿਰ ਥੋੜਾ ਬਹੁਤਾ ਕਰਨਾ ਹੀ ਪੈਂਦਾ ਵਾ।
ਸਭ ਤੋਂ ਵੱਡੀ ਗਲਤੀ ਮੇਰੇ ਜਵਾਈ ਦੀ ਆ।
ਆਹੋ, ਉਹੀ ਤੇ ਗੱਲ।
ਜੇ ਉਹ ਸੋਚਦਾ ਵੀ ਮੇਰਾ ਟੱਬਰ ਵਾ ਤੇ ਚੱਲ ਫੋਨ ਕਰਦਾ ਮਗਰ।
ਮੇਰਾ ਟੱਬਰ ਵਾ। ਹੂੰ ਹੂੰ ਤੇ ਹੁਣ ਤੁਸੀਂ ਉਹਨੂੰ ਪੁੱਛੋ ਨਾ ਵੀ ਉਹਨੂੰ ਪੁੱਛੋ ਵੀ ਕੀ ਕਰਨਾ, ਕੀ ਹਿਸਾਬ ਕਿਤਾਬ।
ਕੀ ਕੀ ਪਤਾ ਸੁਖਵਿੰਦਰ ਉਹਨੂੰ ਦੱਸਦੀ ਵੀ ਆ ਕੋ ਕੁਛ ਨਹੀਂ ਆ।
ਹਾਂ, ਇਹ ਵੀ ਗੱਲ ਸਹੀ ਹੈ।
ਹੁਣ ਤੇ ਫੋਨ ਇੱਕ ਦੋ ਵਾਰੀ ਲਾਇਆ, ਲੱਗਣ ਨਹੀਂ ਡਿਆ ਫੋਨ, ਪਤਾ ਨਹੀਂ ਕੀ ਚੱਕਰ ਵਾ, ਫੇਰ ਲਾ ਕੇ ਵੇਖ ਲੈਨੇ ਆ।
ਤੁਸੀਂ ਆਪ ਫੋਨ ਲਾਓ ਹੁਣ ਪ੍ਰਾਹੁਣੇ ਨੂੰ। ਆਹੋ, ਤੇ ਫਿਰ ਵੇਖ ਲਿਓ ਵੀ ਜਿੱਦਾਂ ਹੁਣ ਉਹ ਕਹੂਗਾ ਫਿਰ ਉਸੇ ਹਿਸਾਬ ਨਾਲ ਹੀ ਆ ਹੁਣ। ਜੇ ਹੁਣ ਇੱਕ ਗੱਲ ਆ, ਜੇ ਹੁਣ ਅਸੀਂ ਨਾਲ ਦੇ ਕਿਸੇ ਨੂੰ ਨਾਲ ਲੈ ਕੇ ਚਲੇ ਗਏ, ਚਾਚੇ ਤਾਏ ਨੂੰ ਕਿਸੇ ਨੂੰ ਵੀ, ਜਾਂ ਭਾਜੀ ਹਰਜੀਤ ਆ ਜਾਂ ਹੋਰ ਕੋਈ ਆ, ਤੇ ਫਿਰ ਅਗਲੇ ਨੇ ਆਖਣਾ ਮੇਰੇ ਕੋਲ ਲੈ ਕੇ ਆ ਗਏ ਆ।
ਹਾਂ। ਨਹੀਂ ਨਹੀਂ, ਉਹ ਮੂੰਹ ਜ਼ੋਰ ਬੜੀ ਜਨਾਨੀ, ਉਹਨੇ ਬਹੁਤ ਬੋਲਦੀ ਆ।
ਹਾਂ, ਉਹ ਮੂੰਹ ਜੋੜ ਬੜੀ ਆ, ਥੋੜਾ ਮੁੜ ਕੇ ਹੋਰ ਪੰਗਾ ਪਵੇ। ਹਨਾ, ਤੇ ਇਹ ਵੀ ਹੁਣ ਜੋ ਕੰਮ ਕਰਨਾ ਸੋਚ ਸਮਝ ਕੇ ਕਰਨਾ ਪੈਣਾ।
ਆਹੋ, ਇਹ ਤੇ ਗੱਲ ਹੈਗੀ ਆ।